ਪੇਟੀਐਮ ਪੇਮੈਂਟ ਬੈਂਕ ਖਿਲਾਫ ਕਦਮ ਚੁੱਕਣ ਦੇ ਬਾਅਦ ਰਿਜ਼ਰਵ ਬੈਂਕ ਨੇ ਇੱਕ ਹੋਰ ਵੱਡਾ ਫੈਸਲਾ ਲਿਆ ਹੈ। R B I ਦੇ ਹੁਕਮ ਵਿੱਚ ਵੀਜ਼ਾ ਤੇ ਮਾਸਟਰ ਕਾਰਡ ਨੈਟਵਰਕ ਨੂੰ ਸਮਾਲ ਇੰਟਰਪ੍ਰਾਈਜ਼ਸ ਵੱਲੋਂ ਕੀਤੇ ਜਾਣ ਵਾਲੇ ਬੇਸਡ ਕਮਰਸ਼ੀਅਲ ਪੇਮੈਂਟ ਨੂੰ ਰੋਕਣ ਲਈ ਕਿਹਾ ਗਿਆ ਹੈ। ਰਿਪੋਰਟ ਮੁਤਾਬਕ ਦੂਜੇ ਬਿਜ਼ਨਸ ਆਊਟਲੈਟ ਤੇ ਕੀਤੇ ਜਾ ਰਹੇ ਲੈਣ ਦੇਣ ਨੂੰ ਵੀ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ ਹੈ। ਕੇਂਦਰੀ ਬੈਂਕ ਵੱਲੋਂ ਇਹ ਕਦਮ ਕਿਉਂ ਚੁੱਕਿਆ ਗਿਆ ਹੈ, ਇਸ ਨੂੰ ਲੈ ਕੇ ਸਹੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। R B I ਦੇ ਕਦਮ ਚੁੱਕਣ ਦੇ ਪਿੱਛੇ ਅਜਿਹਾ ਮੰਨਿਆ ਜਾ ਰਿਹਾ ਹੈ ਕਿ ਰੈਗੂਲੇਟਰ K Y C ਦਾ ਪਾਲਣ ਨਾ ਕਰਨ ਵਾਲੇ ਛੋਟੇ ਕਾਰੋਬਾਰੀਆਂ ਜ਼ਰੀਏ ਹੋਣ ਵਾਲੇ ਟ੍ਰਾਂਜੈਕਸ਼ਨ ਨੂੰ ਲੈ ਕੇ ਚਿੰਤਤ ਹਨ। ਇੱਕ ਫਿਨਟੈਕ ਸਟਾਰਟਅਪ ਦੇ ਫਾਊਂਡਰ ਨੇ ਦੱਸਿਆ ਕਿ ਇਸ ਸੈਕਟਰ ਵਿੱਚ ਕੰਮ ਕਰਨ ਵਾਲੇ ਫਿਨਟੈਕ ਨੂੰ ਅਗਲੇ ਹੁਕਮ ਤੱਕ ਕਮਰਸ਼ੀਅਲ ਕਾਰਡ ਜ਼ਰੀਏ ਕੀਤੇ ਗਏ ਬਿਜ਼ਨਸ ਪੇਮੈਂਟ ਨੂੰ ਰੋਕਣ ਦਾ ਹੁਕਮ ਦਿੱਤਾ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਕਦਮ ਦੇ ਬਾਅਦ ਕਿਰਾਏ ਤੇ ਟਿਊਸ਼ਨ ਦਾ ਪੇਮੈਂਟ ਤੇ ਅਸਰ ਪੈ ਸਕਦਾ ਹੈ। ਇਸ ਦੇ ਬਾਅਦ ਕੁਝ ਫਿਨਟੈਕ ਨੂੰ ਅਜਿਹੇ ਟ੍ਰਾਂਜੈਕਸ਼ਨ ਨੂੰ ਸਸਪੈਂਡ ਕਰਨ ਬਾਰੇ ਵਿਚਾਰ ਕਰਨਾ ਪਵੇਗਾ। ਦਰਅਸਲ ਕ੍ਰੈਡ ਪੇਟੀਐਮ ਤੇ ਐਪ ਗਾਹਕਾਂ ਨੂੰ ਕਾਰਡ ਜ਼ਰੀਏ ਕਿਰਾਏ ਦਾ ਭੁਗਤਾਨ ਕਰਨ ਦੀ ਸਹੂਲਤ ਦਿੰਦੇ ਨੇ। ਆਮ ਤੌਰ ਤੇ ਵਪਾਰ ਨੈਟ ਬੈਂਕਿੰਗ ਜਾਂ R B I ਵੱਲੋਂ ਬਲਕ ਟ੍ਰਾਂਸਫਰ ਜਿਵੇਂ R T G S ਦੇ ਜ਼ਰੀਏ ਭੁਗਤਾਨ ਕਰਦੇ ਨੇ। ਫਿਨਟੈਕ ਤੇ ਕਾਰਡ ਨੈਟਵਰਕ ਨੂੰ ਛੱਡ ਕੇ, ਜਿਨ੍ਹਾਂ ਨੇ ਕਾਰਡ ਜ਼ਰੀਏ ਬਿਜ਼ਨਸ ਵੈਂਡਰ ਨੂੰ ਪੇਮੈਂਟ ਕਰਨ ਦਾ ਪ੍ਰੋਸੈਸ ਡਿਵੈਲਪ ਕੀਤਾ ਹੈ, ਇਸ ਸੈਕਟਰ ਵਿੱਚ ਕਾਰਡ ਭੁਗਤਾਨ ਦਾ ਆਮ ਤੌਰ ਤੇ ਇਸਤੇਮਾਲ ਨਹੀਂ ਕੀਤਾ ਜਾਂਦਾ।